ਅਪਸੈਟ ਆ ਭੈਣ, ਸਿਰ 'ਚ ਜੱਟਾਂ ਬਣੀਆਂ ਪਈਆਂ, 1 ਸਾਲ ਹੋ ਗਿਆ ਸੜਕ ਤੇ ਹੀ ਸੌਂਦੀ ਆ। ਉਹਦੇ ਨਾਲ ਵੀ ਇੰਨਾ ਸ਼ੋਸ਼ਣ, ਇੰਨੀ ਜ਼ਬਰਦਸਤੀ।
ਮੈਂ ਨਾ ਗਈ, ਮੈਂ ਦਵਾ ਖਾ ਕੇ ਮਰ ਗਈ।
ਅੱਛਾ, ਅੱਜ ਤੇਰੀ ਬਾਂਹ ਜੋੜ ਦੇਣੀ ਆ, ਫਿਰ ਚਲੀ ਜਾਈਂ, ਠੀਕ ਆ? ਬਾਂਹ ਆਪਾਂ ਐਂ ਜੋੜ ਦੇਣੀ ਐ, ਬਸ 2 ਮਿੰਟ ਲੱਗਣੇ ਆ, 2।
ਵੀਰ ਜੀ, ਇਹ ਦਿਮਾਗੀ ਅਪਸੈਟ ਹੈ ਇਹਦੀ ਕਿਸੇ।
ਫੁੱਲ ਘਟ ਲੈ ਗਏ ਨਹੀਂ ਓਏ।
ਵੀਰ ਜੀ, ਇਹਦੀ ਸਾਰੀ ਬਾਂਹ ਵੀ ਕਰੈਕ ਹੋਈ ਹੋਈ ਆ, ਬਾਂਹ ਟੁੱਟੀ ਸਾਰੀ ਇਹਦੀ। ਮੇਰੀ ਬੇਨਤੀ ਕਿ ਇਹਨੂੰ ਛੇਤੀ ਤੋਂ ਛੇਤੀ ਇਹਦੀ ਕੋਈ ਮਦਦ ਕੀਤੀ ਜਾਵੇ।
ਇਹ ਜੀ ਦੇਖੋ ਜੀ, ਇਹ ਜਿਹੜੀ ਭੈਣ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਗੱਡੀ ਦੇ ਵਿੱਚ ਬੈਠੀ ਹੋਈ ਹੈ, ਇਹਦਾ ਨਾਮ ਹੈ ਜੀ ਰੀਨਾ, ਇਹਨਾਂ ਦੇ ਪਤੀ ਦੇ ਦੱਸਣ ਮੁਤਾਬਕ ਜੀ। ਔਰ ਇਹ ਨਸ਼ੇ ਵਗੈਰਾ ਦੀ ਆਦੀ ਹੋ ਗਈ, ਜਿਸ ਤਰ੍ਹਾਂ ਭੰਗ ਰਗੜਾ ਵਗੈਰਾ ਪੀਣ ਲੱਗ ਪਈ ਔਰ ਇਹਦੇ ਨਾਲ ਸਰੀਰਕ ਸ਼ੋਸ਼ਣ ਵੀ ਜਿਹੜਾ ਉੱਥੋਂ ਦੇ ਜਿਹੜੇ ਅਮਲੀ ਬੰਦੇ ਆ ਉਹ ਕਰਦੇ ਰਹੇ ਆ। ਔਰ ਇਹਦੀ ਇੱਕ ਜਿਹੜੀ ਹੈ ਖੱਬੀ ਬਾਂਹ ਹੈ, ਉਹ ਇਹਦੀ ਟੁੱਟੀ ਹੋਈ ਹੈ ਜੀ। ਇਹ ਜਿਹੜੇ ਭਾਈ ਸਾਹਿਬ ਨੇ, ਇਹ ਇਹਨਾਂ ਦੇ ਘਰ ਵਾਲਾ ਹੈ ਔਰ ਆ ਇਹਨਾਂ ਦਾ ਬੇਟਾ ਹੈ ਜੀ 5 ਸਾਲ ਦਾ।
ਵੀਰ ਜੀ, ਜੋ ਇਹ ਔਰਤ ਹੈ, ਆਪਣੇ ਮੱਲਾਂ ਵਾਲਾ ਦਾਣਾ ਮੰਡੀ ਦੇ ਸਾਹਮਣੇ ਯਾਨੀ ਕਿ ਭਟਕਦੀ ਫਿਰਦੀ ਸੀ। ਜਿਹੜੇ ਉੱਥੋਂ ਦੇ ਨੌਜਵਾਨ ਮੁੰਡੇ ਜਾਂ ਗਲਤ ਅਨਸਰ ਇਹਦੇ ਨਾਲ ਸਰੀਰਕ ਸ਼ੋਸ਼ਣ ਕਰਦੇ ਸੀ। ਤਕਰੀਬਨ ਇਹ ਸਾਡੇ ਕੋਲੇ ਮੱਲਾਂ ਵਾਲੇ ਦੇ ਵਿੱਚ 6 ਤੋਂ 7 ਮਹੀਨੇ ਹੋ ਗਏ ਇਹਨਾਂ ਨੂੰ ਮੈਂ ਦੇਖਦਿਆਂ। ਤੇ ਕੱਲ੍ਹ ਨਾ ਜਦੋਂ ਇਹਨਾਂ ਦੇ ਦਰਦ ਹੁੰਦੀ ਸੀ ਜ਼ਿਆਦਾ, ਫਿਰ ਮੈਨੂੰ ਥੋੜ੍ਹਾ ਜਿਹਾ ਨਾ ਤਰਸ ਆਇਆ ਤੇ ਮੈਂ ਮਨੁੱਖਤਾ ਦੀ ਸੇਵਾ ਦੇ ਵਿੱਚ ਨੰਬਰ ਲਿਆ, ਆਪਣਾ YouTube ਤੋਂ ਨੰਬਰ ਇਹਨਾਂ ਦਾ ਚੱਕਿਆ, ਉੱਥੋਂ ਨੰਬਰ 'ਤੇ ਮੈਂ ਵੀਡੀਓ ਸੈਂਡ ਕੀਤੀ ਤੇ ਗੱਲ ਕੀਤੀ ਤੇ ਫਿਰ ਅੰਕਲਾਂ ਨੇ ਰਿਸਪੌਂਸ ਦਿੱਤਾ ਉਹਨਾਂ ਦੇ ਮੈਂਬਰ ਹੋਣ।
ਇਹ ਯਾਨੀ ਕਿ ਜਦੋਂ ਘੁਆਲੇ 'ਚ ਵੜ ਗਈ ਨਾ, ਉਦੋਂ ਹੀ ਲੱਗ ਪਈ ਨਸ਼ੇ ਤੇ, ਮੱਲਾਂ ਵਾਲੇ 'ਚ ਜਦੋਂ ਆ ਗਈ।
ਤੁਸੀਂ ਕੰਮ ਕਰਦੇ ਹੋ?
ਮੈਂ ਦਿਹਾੜੀ ਦਾ।
ਤੇ ਪਰਿਵਾਰ ਚ ਕੌਣ ਕੌਣ ਹੈ?
ਹੈਂ?
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਹੈਗੇ ਮੇਰੇ ਭਰਾ, ਉਹ ਵੀ ਦਿਹਾੜੀਦਾਰ ਹੀ, ਉਹ ਵੀ ਦਿਹਾੜੀਦਾਰ ਹੀ ਹੈਂ।
ਬੱਚੇ ਕਿੰਨੇ ਤੁਹਾਡੇ?
ਬੱਚੇ ਕਿੰਨੇ?
ਬੱਚਾ ਇੱਕ ਹੀ ਹੈ ਜੀ।
ਘਰ ਦੇ ਹਾਲਾਤ ਅਸੀਂ ਵੇਖਣ ਨਹੀਂ ਗਏ ਜੀ। ਇਹਦੇ ਦੱਸਣ ਮੁਤਾਬਕ, ਇਹ ਵੀ ਲੋਕਾਂ ਦੇ ਦੱਸਣ ਮੁਤਾਬਕ ਦੇ ਹਾਲਾਤ ਮਾੜੇ ਨੇ ਇਹਦੇ ਘਰ ਦੇ। ਆਪਣੇ ਉੱਥੇ ਕੋਈ ਬੰਦੇ ਦਵਾਈ ਲੈਣ ਆਉਂਦੇ ਆ ਆਪਣੇ ਨਾਲ, ਉਹ ਦੱਸਦੇ ਵੀ ਇਹਦੀ ਮੈਂਟਲੀ ਬਹੁਤ ਅਪਸੈਟ ਇਹ ਵੀ ਸਾਰੀ ਦਿਹਾੜੀ ਨਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੇ ਟੀਮ ਦੇ ਮੈਂਬਰ ਅਮੀਰ ਚੰਦ ਬਜਾਜ ਜੀ ਤੇ ਸਾਡੇ ਰੋਸ਼ਨ ਲਾਲ ਜੀ, ਮਨਚੰਦਾ ਜੀ ਤੇ ਨਾਲ ਹੀ ਸਾਡਾ ਛੋਟਾ ਵੀਰ, ਕੀ ਨਾਂ?
ਰਾਹੁਲ ਚਾਹਲ ਜੀ।
ਰਾਹੁਲ ਚਾਹਲ। ਤੁਹਾਡਾ ਕੀ ਵੀਰੇ? ਸੇਵਕ ਸਿੰਘ ਲੱਡ। ਇਹ ਵੀਰ ਸਾਡੇ ਕੋਲ ਇਸ ਭੈਣ ਨੂੰ ਲੈ ਕੇ ਆਏ ਨੇ, ਨਾਲ ਇਹਦਾ ਨਿੱਕਾ ਜਿਹਾ ਬੇਟਾ ਵਾ ਇੱਕ ਤੇ ਇਹਦਾ ਪਤੀ ਆ। ਭੈਣ ਦਿਮਾਗੀ ਤੌਰ ਤੇ ਠੀਕ ਨਹੀਂ ਗੀ। ਇਹਦੀ ਬਾਂਹ ਵਾ ਜਿਹੜੀ ਇਹ ਟੁੱਟੀ ਹੋਈ ਐ, ਲਟਕਦੀ ਆ, ਝੱਗੇ ਦੇ ਵਿੱਚ ਹੀ ਪਾਈ ਫਿਰਦੀ ਆ ਭੈਣ। ਇਹ ਆਹ ਜਗ੍ਹਾ ਤੋਂ ਟੁੱਟ ਗਈ ਹੈ ਜੀ, ਹੱਡੀਆਂ ਬਿਲਕੁਲ ਚੂਰ ਹੋ ਗਈਆਂ, ਹੱਡੀਆਂ ਟੁੱਟ ਕੇ ਦੇਖੋ, ਤੇ ਉਵੇਂ ਹੀ ਇਹ ਸੜਕਾਂ ਤੇ ਘੁੰਮੀ ਜਾਂਦੀ ਆ। ਅਪਸੈਟ ਆ ਭੈਣ, ਸਿਰ 'ਚ ਜੱਟਾਂ ਬਣੀਆਂ ਪਈਆਂ, 1 ਸਾਲ ਹੋ ਗਿਆ ਸੜਕ ਤੇ ਹੀ ਸੌਂਦੀ ਆ। ਜਿਹੜੀ ਗੱਲ ਵੀਰ ਨੇ ਦੱਸੀ ਆ, ਉਹ ਸਾਨੂੰ ਰਿਪੀਟ ਕਰਦਿਆਂ ਵੀ ਸ਼ਰਮ ਆਉਂਦੀ ਆ। ਅੱਜ ਸਾਡੇ ਸਮਾਜ ਦੇ ਵਿੱਚ ਮੈਂ ਕਹਿੰਦਾ ਵੀ ਸ਼ਰਮ ਨਾਂ ਦੀ ਕੋਈ ਚੀਜ਼ ਹੀ ਨਹੀਂ ਬਚੀ। ਅੱਜ ਸਾਡੇ ਸਮਾਜ ਦੇ ਵਿੱਚ ਐਡੇ ਲਾਹਣਤੀਏ ਆ ਲੋਕ ਆ, ਐਡੇ ਮਤਲਬ ਕੁਝ ਬੋਲਣ ਦਾ ਵੀ ਮਨ ਨਹੀਂ ਕਰਦਾ ਇਦਾਂ ਦੇ ਬੰਦਿਆਂ ਲਈ, ਕੀ ਕਹੀਏ। ਦੇਖੋ, ਗਰੀਬਣੀ ਵਿਚਾਰੀ ਸਿੱਧੀ ਆ, ਉਹਦੇ ਨਾਲ ਵੀ ਇੰਨਾ ਸ਼ੋਸ਼ਣ, ਇੰਨੀ ਜ਼ਬਰਦਸਤੀ। ਜਿਹੜੀ ਸਾਨੂੰ ਵੀਡੀਓ ਭੇਜੀ ਗਈ ਸੀ, ਉਹਦੇ 'ਚ ਵੀਰ ਉਹਨਾਂ ਨੇ ਦੱਸਿਆ ਸੀ ਵੀ ਇਹਦੀ ਬਾਂਹ ਵੀ ਕਿਸੇ ਨੇ ਤੋੜਤੀ ਜ਼ਬਰਦਸਤੀ ਕਰਦੇ ਸਮੇਂ। ਤੇ ਉਹਦਾ ਪਤੀ ਇੰਨਾ ਸਿੱਧਾ ਸਾਊ ਬੰਦਾ ਅੰਗਰੇਜ਼ ਸਿੰਘ, ਦਿਹਾੜੀ ਜਾਂਦਾ ਵਿਚਾਰਾ, ਉਹ ਆਪਦੇ ਬੱਚੇ ਨੂੰ ਪਾਲੀ ਜਾਂਦਾ ਕਿਵੇਂ ਨਾ ਕਿਵੇਂ। ਇਹ ਸਾਰਾ ਦਿਨ ਸੜਕਾਂ ਤੇ ਆ। ਤੇ ਇਸ ਭੈਣ ਦੀ ਕਿਸੇ ਨੇ ਬਾਂਹ ਤਾਂ ਕੀ ਫੜਨੀ ਸੀਗੀ, ਬਾਂਹ ਤੋੜ ਹੀ ਦਿੱਤੀ ਹੈ ਵਿਚਾਰੀ ਦੀ। ਉਹਦੇ ਸਿਰ ਤੇ ਹੱਥ ਤਾਂ ਕੀ ਰੱਖਣਾ ਸੀ, ਧੀ ਕਹਿ ਕੇ ਜਾਂ ਭੈਣ ਕਹਿ ਕੇ ਉਹਦੀ ਇੱਜ਼ਤ ਨੂੰ ਤਾਰ-ਤਾਰ ਕੀਤਾ ਜਾ ਰਿਹਾ। ਅੱਜ ਇੱਕ ਗੱਲ ਦਾ ਅਫਸੋਸ ਵੀ ਆ, ਇਸ ਗੱਲ ਦਾ ਦੁੱਖ ਵੀ, ਇਸ ਭੈਣ ਨੇ ਇੰਨਾ ਕੁਝ ਬਰਦਾਸ਼ਤ ਕੀਤਾ। ਅੱਜ ਇਹਦੀ ਬਾਂਹ ਟੁੱਟੀ ਹੋਈ ਹੈ, ਕੱਪੜੇ ਫਟੇ ਹੋਏ ਆ, ਬੁਰੇ ਹਾਲ ਆ। ਤੇ ਇੱਕ ਗੱਲ ਦਾ ਕਿਤੇ ਨਾ ਕਿਤੇ ਸਕੂਨ ਵੀ, ਇਹ ਭੈਣ ਸਾਡੇ ਅੱਜ ਸੁਪਨਿਆਂ ਦੇ ਘਰ ਪਹੁੰਚੀ ਆ। ਤੇ ਸ਼ੁਕਰੀਆ ਵਾ ਸਾਡੀ ਫਿਰੋਜ਼ਪੁਰ ਵਾਲੀ ਮੱਲਾਂ ਵਾਲੀ ਟੀਮ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ। ਸਾਨੂੰ ਇਹ ਵੀਰ ਹੁਣਾਂ ਨੇ ਕਾਲ ਕੀਤੀ ਸੀ, ਵੀਡੀਓ ਬਣਾ ਕੇ ਭੇਜੀ ਸੀ ਪਹਿਲਾਂ, ਫਿਰ ਅਸੀਂ ਅਮੀਰ ਚੰਦ ਜੀ ਹੁਣਾਂ ਦੀ ਡਿਊਟੀ ਲਾਈ, ਫਿਰ ਇਹ ਵੀਰ ਹੁਣੀ ਜਾ ਕੇ ਉੱਥੇ ਮੌਕਾ ਦੇਖ ਕੇ ਆਏ ਤੇ ਅੱਜ ਇੱਥੇ ਨਾਲ ਲੈ ਕੇ ਪਹੁੰਚੇ ਸੀ। ਬਾਈ, ਇਹ ਕਿੱਥੇ ਰਹਿੰਦੇ ਸੀ ਭੈਣ?
ਇਹ ਜੀ ਸਾਡੇ ਦਾਣਾ ਮੰਡੀ ਮੱਲਾਂ ਵਾਲੇ ਦੇ ਸਾਹਮਣੇ ਆਪਣੀ ਫੈਕਟਰੀ ਆ।
ਮੱਲਾਂ ਵਾਲੇ ਸ਼ਹਿਰ ਦੇ ਵਿੱਚ ਹੀ ਦਾਣਾ ਮੰਡੀ ਹੈ ਜਿਹੜੀ।
ਹਾਂਜੀ, ਉੱਥੇ ਵਿਚਾਰੀ ਰਾਤ ਨੂੰ ਇਕੱਲੀ ਆਣ ਕੇ ਸੌਂ ਜਾਂਦੀ।
ਸੌਂ ਜਾਂਦੀ ਵਿਚਾਰੀ, ਇਹ ਕੋਈ ਵਹਿੰਦਾ ਨਹੀਂ ਵਿਚਾਰੀ।
ਹਾਂਜੀ,
ਇਹ
ਇਹ ਪਿੰਡ ਰਹਿੰਦਾ ਜੀ,
ਪੱਖਾ ਲਾ ਕੇ ਦਿੱਤਾ,
ਨਹੀਂ ਕਹਿੰਦਾ ਜੀ, ਇਹ ਨਹੀਂ ਕਹਿੰਦਾ, ਇਹ ਨਹੀਂ ਕੋਈ ਕਹਿੰਦਾ ਜੀ ਵਿਚਾਰਾ,
4 ਕਿਲੋਮੀਟਰ ਪਰਾਂ ਪਿੰਡ ਦੇ।
ਕੌਣ ਕੌਣ?
ਕਿਉਂਕਿ ਭਰਾ ਬਣਿਆ ਮੇਰਾ ਇਹ ਸਾਡਾ ਆਪ ਭਾਈ।
ਮੈਂ ਪੱਖਾ ਲਾ ਕੇ ਦਿੰਦਾ,
ਹਾਂ ਹਾਂ, ਇਹ
ਇਹਦਾ ਮੁੰਡਾ ਸਾਊ ਹੈ ਨਾ?
ਇਹ ਇਹਨਾਂ ਦਾ ਵੀ ਸ਼ੋਸ਼ਣ ਕੀਤਾ ਜਾਂਦਾ ਜੀ।
ਵਿਚਾਰਾ ਨਹੀਂ, ਇਹ
ਅੱਛਾ,
ਜਿੱਥੇ 400 500 ਰੁਪਈਆ ਦਿਹਾੜੀ ਚੱਲਦੀ, ਇਹਨਾਂ ਨੂੰ 250 ਤੇ ਲੈ ਕੇ ਜਾਂਦੇ ਜੀ।
250 ਦਿੰਦੇ
250 ਦਿੰਦੇ
ਪੈਸਾ ਤਾਂ ਨਹੀਂ ਦਿੰਦੇ।
ਸਾਰਾ ਦਿਨ ਫਿਰ ਉਤਰੇ ਕੰਮ ਖੋਤਿਆਂ ਵਾਂਗੂ ਕਰਾਉਂਦੇ ਇਹਨਾਂ ਨੂੰ।
ਹਾਂਜੀ।
ਅੰਗਰੇਜ਼ ਉਰੇ ਆ। ਕੀ ਕੰਮ ਕਰਦਾ ਦਿਹਾੜੀ?
ਡੈਡੀ ਜੀ ਕੰਮ ਜਿਹੜਾ ਮਰਜ਼ੀ ਕਰ ਮੇਰੇ ਤੇ।
ਮਿਸਤਰੀ ਨਾਲ ਜਾਂ ਹੋਰ ਏਦਾਂ?
ਹਾਂਜੀ ਹਾਂਜੀ,
ਇਹ ਕੰਮ।
ਕਿੰਨੀ ਦਿਹਾੜੀ ਦਿੰਦੇ ਤੈਨੂੰ ਫਿਰ?
250 ਦਿੰਦੇ ਜੀ ਸਿਰਫ।
ਕਿਉਂ
ਅਸੀਂ ਪੁੱਛ ਲਾ ਵੀ ਮੈਂ ਪੰਜ ਜਿੰਨੀ ਚੱਲਦੀ ਜੀ ਮੈਂ ਕਹਿ ਦਿੰਦਾ ਹਾਂ, ਦਿੰਦੇ ਨਹੀਂ ਜੀ ਉਨੀ ਦਿਹਾੜੀ ਮੈਨੂੰ।
ਨਹੀਂ ਤੂੰ ਕਹਿੰਦਾ ਨਹੀਂ ਵੀ ਮੈਨੂੰ 500 ਦਿਹਾੜੀ ਚੱਲਦੀ ਹੈ ਦਿਓ, 450 ਚੱਲਦੀ ਹੈ ਦਿਓ?
ਭਲਾ ਮਾਨਸ ਕਰ।
ਹਾਂਜੀ।
ਦੇਖੋ ਭਲੇ ਮਾਨਸ ਦਾ ਜ਼ਮਾਨਾ। ਇੱਕ ਤਾਂ ਉਹਨੂੰ ਸਭ ਤੋਂ ਵੱਧ ਲੋੜ ਆ, ਉਹਨੂੰ 100 ਰੁਪਇਆ ਵੱਧ ਦੇਣਾ ਚਾਹੀਦਾ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ, ਘਟੀਆ ਲੋਕਾਂ ਨੂੰ। ਤੇ ਉਹਨੂੰ ਉਹਦੀ ਦਿਹਾੜੀ 'ਚੋਂ ਵੀ 200 ਰੁਪਇਆ ਰੱਖਿਆ ਜਾ ਰਿਹਾ। ਦੇਖੋ ਲੈ, 250 ਰੁਪਏ ਦਿੱਤਾ, ਘੱਟੋ ਘੱਟ 450 ਨੇ ਜੀ।
400, 450
500 ਰੁਪਏ।
500 ਰੁਪਏ ਦੇ।
500 ਰੁਪਇਆ ਘੱਟੋ ਘੱਟ ਹੋਈ ਹੁਣ।
ਹਾਂਜੀ।
ਆਹ ਦੇਖੋ, ਘੱਟੋ ਘੱਟ 500 ਰੁਪਇਆ ਦਿਹਾੜੀ ਹੈ ਇਸ ਟਾਈਮ, ਤੇ ਉਹਨੂੰ 250 ਦਿੱਤਾ ਜਾ ਰਿਹਾ ਜੀ। ਸ਼ਰਮ ਕਰੋ ਯਾਰ ਬਾਈ। ਦੇਖੋ ਭੈਣ ਦੇ ਪੈਰਾਂ ਦੇ ਹਾਲਾਤ।
ਬੜੀ ਮੁਸ਼ਕਲ ਨਾਲ ਲੈ ਕੇ ਆਏ ਜੀ, ਬੜੀ ਮੁਸ਼ਕਲ ਨਾਲ
ਬਹੁਤ।
ਬਹੁਤ ਮੁਸ਼ਕਿਲ।
ਚੁੱਕ ਕੇ ਗੱਡੀ 'ਚ ਵਾੜੀ ਹੈ ਸ਼ੀਸ਼ੇ ਬੰਦ ਕਰਕੇ।
ਹੋਰ ਕੀ।
ਇਹ ਕਹਿੰਦੀ ਮੈਂ ਜਾਣਾ ਹੀ ਨਹੀਂ, ਮੰਨਦੀ ਨਹੀਂ।
ਅੱਛਾ ਜੀ। ਅੱਛਾ, ਮੰਨਦੀ ਨਹੀਂ ਸੀ।
ਚੁੱਕ ਕੇ ਦੋ ਚਾਰ ਬੰਦੇ ਉੱਤੋਂ ਲੈ ਕੇ ਨਾਲ, ਇਹ ਜਿਹੜਾ ਬੰਦਾ ਇਹਦੇ ਨਾਲ ਰਹਿੰਦਾ ਨਾ,
ਬਾਈ ਇਹਨਾਂ ਦੇ ਕੱਲ੍ਹ ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ, ਕੱਲ੍ਹ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਨਵਾ ਦਿੱਤਾ।
ਅੱਛਾ ਜੀ।
ਉਹ ਵੀ ਅੱਜ ਆਇਆ ਫਿਰਦਾ ਸੀ, ਉਹਦਾ ਮੈਂ ਵੀ ਨਾਲ ਜਾਣਾ।
ਹਾਂਜੀ।
ਮੈਂ ਵੀ ਤੂੰ ਕੀ ਕਰ,
ਮੈਂ ਵੀ ਚੱਲਦਾ ਜੀ ਨਾਲ ਕੋਈ।
ਕੌਣ?
ਉਹ ਜਿਹੜਾ ਗਲਤ ਹੈ ਜੀ,
ਜਿਹੜਾ ਬੰਦਾ ਰਾਤ ਨੂੰ ਲੈ ਲੂ ਜਾਂਦਾ ਹੈ।
ਹਾਂਜੀ।
ਅੱਛਾ।
ਉਹ ਤਾਂ ਰਾਤ ਧਮਕੀਆਂ ਦਿੰਦਾ ਰਿਹਾ।
ਅਸੀਂ ਰਾਤ ਗਏ, ਉਹ ਸਾਡੇ ਨਾਲ ਮਾੜਾ ਬੋਲਦਾ ਸੀ ਅੱਗੇ।
ਭੈਣੇ, ਤੇਰਾ ਨਾਂ ਕੀ ਆ?
ਅਰੇ ਨਾ।
ਰੀਨਾ ਭੈਣੇ। ਰੀਨਾ ਭੈਣੇ, ਹੁਣ ਤੂੰ ਇੱਥੇ ਰੁਕੇਂਗੀ ਸਾਡੇ ਕੋਲੇ?
ਨਹੀਂ।
ਤੇਰੀ ਬਾਂਹ ਦਾ ਆਪਰੇਸ਼ਨ ਕਰਾਉਣਾ, ਬਾਂਹ ਠੀਕ ਹੋ ਜੂਗੀ।
ਨਹੀਂ।
ਰੁਕ ਜਾ,
ਨਹੀਂ, ਮੈਂ ਜਾਣਾ
ਬਾਹਰ ਤੇ
ਕੁਛ ਨਹੀਂ ਹੁੰਦਾ।
ਜਾਣਾ।
ਜਾਣਾ।
ਹਾਂ, ਜਾਣਾ ਨਹੀਂ ਬਾਬਾ, ਮੈਂ ਨਾ ਗਈ ਮੈਂ ਦਵਾ ਖਾ ਕੇ ਮਰ ਜੂੰਗੀ।
ਵਾਹ ਬੱਚਾ ਬਚੂ ਕੇ ਅਸੀਂ ਲੈ ਆਏ ਆ ਤੇ ਸੋ ਇਹਦੀ ਬਾਂਹ ਦਾ ਕੋਈ ਇਲਾਜ ਹੋਣਾ ਨਹੀਂ।
ਅੱਛਾ।
ਅਸੀਂ ਤਾਂ ਉੱਥੇ ਆਪਦੇ ਤੌਰ ਤੇ ਗਏ ਹਾਂ ਲੈ ਕੇ, ਉਹਦੇ ਵੀ ਇਹ ਕੰਮ ਨਹੀਂ ਬਣਿਆ, ਇਹਨੂੰ ਫਿਰੋਜ਼ਪੁਰ ਲੈ ਕੇ ਗਏ। ਉੱਥੇ ਕੋਲ ਕੌਣ ਰਹੂਗਾ ਉੱਥੇ?
ਸਰਕਾਰੀ ਹੋਸਪਿਟਲ ਲੈ ਕੇ ਗਏ ਇਹਨਾਂ ਨੂੰ ਤੇ ਉਹ ਕਹਿੰਦੇ ਫਿਰ ਐਕਸਰਾ ਵੀ ਕਰਾਇਆ ਵਾਲਾ,
ਜਾਣਾ ਤਾਂ।
ਅੱਛਾ।
ਉਹ ਕਹਿੰਦੇ ਇਹ ਤਾਂ ਸਾਡੇ ਤੋਂ ਵੱਸ ਤੋਂ ਬਾਹਰ ਹੈ ਤੇ ਫਿਰੋਜ਼ਪੁਰ ਲਿਜਾਣਾ ਪੈਣਾ ਤੁਹਾਨੂੰ।
ਅਸੀਂ ਆਪਦੇ
ਜਿਹੜੇ ਮੱਲਾਂ ਵਾਲਾ ਸਰਕਾਰੀ ਹਸਪਤਾਲ ਵਾਲਿਆਂ ਨੇ ਜਵਾਬ ਦਿੱਤਾ ਜੀ।
ਹਾਂਜੀ। 2 ਦਿਨ ਲੈ ਕੇ ਜਾਂਦੇ ਰਹੇ ਅਸੀਂ, ਜਾਣੇ
ਵੈਸੇ ਵੀ ਡਾਕਟਰਾਂ ਨੂੰ ਵਿਖਾਇਆ ਸੀਗਾ।
ਮੱਲਾਂ ਵਾਲਾ ਕਾਸ਼।
ਕਿ ਦੂਜਿਆਂ ਨੂੰ ਵੀ ਵਿਖਾਇਆ ਸੀ, ਜਿਵੇਂ ਦੇਸੀ ਇਲਾਜ ਕਰਨ ਵਾਲੇ, ਉਹ ਵੀ ਕਹਿੰਦੇ ਨਹੀਂ ਇਹ ਸਾਡੇ ਵੱਸ।
ਇੱਕ ਦਿਨ ਜਦੋਂ ਅਸੀਂ ਪਹਿਲਾਂ ਵਾਰ ਮਿਲੇ ਨਾ, ਇਹਦੇ ਹੱਥ 'ਚ ਸੁੱਕੇ ਦਾ ਗਲਾਸ ਫੜਿਆ, ਉਹਦੇ ਕੋਲ ਵੀਡੀਓ ਹੈਗੀ ਹੈ।
ਹੂੰ ਹੂੰ
ਇਹ ਅਸੀਂ ਇਹਦੇ ਮਗਰ ਮਗਰ, ਕਹਿੰਦੀ ਮੈਂ ਘਰ ਵਾਲੇ ਨੂੰ ਦੇਣ ਚੱਲਿਆ।
ਬਾਤ ਕਰੀ। ਮੇਰੇ ਹਾਂ, ਮੈਂ ਪੀਂਦਾ ਨਹੀਂ।
ਘਰ ਵਾਲਾ ਕਹਿੰਦਾ ਮੈਂ ਪੀਂਦਾ ਹੀ ਨਹੀਂ। ਰਾਹ 'ਚ ਪਤਾ ਨਹੀਂ ਕਿੱਥੇ ਪੀ ਗਈ, ਸਾਨੂੰ ਪਤਾ ਹੀ ਲੱਗਾ।
ਠੀਕ ਹੀ।
ਇਹ ਅੱਗੇ ਅੱਗੇ, ਅਸੀਂ ਪਿੱਛੇ ਪਿੱਛੇ। ਇਹ ਕੇਸ ਦਾ ਇਹਨੇ ਤੁਹਾਡੇ ਕੋਲ ਭੇਜਿਆ ਹੈ, ਉਸ ਤੋਂ ਪਹਿਲਾਂ ਹੀ ਸਾਨੂੰ ਇਹ ਕੇਸ ਦਾ ਪਤਾ ਲੱਗਾ ਸੀ, ਪਰ ਅਸੀਂ ਅਜੇ ਤੁਹਾਡੇ ਕੋਲ ਵੀਡੀਓ ਨਹੀਂ ਭੇਜੀ, ਫਿਰ ਇਹਨੇ ਕਿਤੇ ਭੇਜਤੀ।
ਹੂੰ। ਇੱਕ ਬਿਲਕੁਲ ਬਾਰਡਰ ਦਾ ਏਰੀਆ ਵਾ ਜੀ, ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਦਾ ਇਲਾਕਾ ਵਾ।
ਨਗਰ ਪੰਚਾਇਤ ਹੈ।
ਫਿਰ ਨਗਰ ਪੰਚਾਇਤ ਉੱਥੇ ਹੈਗੀ ਆ। ਮਤਲਬ ਇੰਨੇ ਕੇਸ ਸਾਡੇ ਕੋਲ ਮੱਲਾਂ ਵਾਲੇ ਦੇ ਹੀ ਮੱਲਾਂ ਘੱਟੋ ਘੱਟ 10-12 ਕੇਸ ਆ ਚੁੱਕੇ ਆ ਸਾਡੇ ਕੋਲੇ। ਪਤਾ ਨਹੀਂ ਤਾਂ ਹੁਣ ਉੱਥੋਂ ਦੇ ਲੋਕ ਇੱਕ ਦੂਜੇ ਦੀ ਸਪੋਰਟ ਨਹੀਂ ਕਰ ਰਹੇ ਵੀ ਜਿਹੜਾ ਇੰਨੇ ਜ਼ਿਆਦਾ ਵੀਰੇ ਹੁਣੀ ਸਾਡੇ ਨਾਲ ਅਕਸਰ ਗੱਲ ਕਰਦੇ ਆ ਉੱਥੋਂ ਦੇ ਕੇਸਾਂ ਬਾਰੇ। ਹਜੇ ਤਾਂ ਬਹੁਤ ਸਾਰੇ ਕੇਸਾਂ ਨੂੰ ਅਸੀਂ ਇਹਨਾਂ ਨੂੰ ਜਵਾਬ ਦੇ ਦਿੰਦੇ ਆ। ਫਿਰ ਕੋਈ ਬਹੁਤ ਵੱਡਾ ਇਲਾਕਾ ਨਹੀਂ ਹੈਗਾ ਵੀ ਮੰਨ ਲਓ ਉੱਥੇ 50 ਲੱਖ ਵੋਟ ਆ ਜਾਂ 20 ਲੱਖ ਵੋਟ ਆ ਜਾਂ 10 ਲੱਖ ਵੋਟ ਆ।
25-30 ਹਜ਼ਾਰ ਵੋਟ ਹੋਊ ਜੀ ਇਹ ਇਲਾਕੇ 'ਚ?
11,000।
11,000 ਵੋਟ ਆ।
ਪਿੰਡ ਬੜੇ ਪੈ ਜਾਂਦੇ, 40-50 ਪਿੰਡ ਪੈ ਜਾਂਦੇ ਨੇ ਸਬ ਤਹਿਸੀਲ ਬਣਨ ਕਰਕੇ।
ਆਲੇ ਦੁਆਲੇ ਇਲਾਕੇ 'ਚ।
ਥਾਣਾ ਬੜਾ 50 ਪਿੰਡਾਂ ਦਾ ਥਾਣਾ, ਨਾਲ ਨਾਲ ਏਰੀਆ ਬਹੁਤ
ਮੱਲਾਂ ਵਾਲਾ।
ਸਾਡੇ
ਮੱਲਾ ਵਾਲਾ।
ਹਾਂਜੀ ਹਾਂਜੀ,
ਥਾਣੇ ਨੂੰ ਪਹਿਲਾਂ 115 ਪਿੰਡ ਲੱਗਦੇ ਸੀ ਜੀ।
ਹੁਣ ਘੱਟ ਕਰਤੇ ਸਰ।
ਉਸ ਤੋਂ ਬਾਅਦ ਸਿਆਸਤ ਹੋਣ ਕਰਕੇ ਉਹਦੇ ਵਿੱਚੋਂ 40-50 ਪਿੰਡ ਕੱਟੇ ਗਏ, ਚੌਂਕੀਆਂ ਬਣ ਗਈਆਂ।
ਚੌਂਕੀਆਂ ਲਾਤੀਆਂ ਜੀ ਬਸ।
ਚਲੋ ਇਸ ਭੈਣ ਲਈ ਅਰਦਾਸ ਕਰਿਓ, ਇਹਦੀ ਬਾਂਹ ਠੀਕ ਹੋ ਜਾਵੇ, ਆਪਣੇ ਜੋਗੀ ਹੋ ਜਾਵੇ, ਨਹੀਂ ਤਾਂ ਇਹਦੀ ਬਾਂਹ ਸੁੱਕ ਜਾਣੀ ਹੈ ਵਿਚਾਰੀ ਦੀ।
ਇਹਨੂੰ ਬੜੀ ਮੁਸ਼ਕਲ ਨਾਲ ਲੈ ਕੇ ਆਏ ਤਾਂ ਆਉਂਦੀ ਨਹੀਂ ਸੀ।
ਤੇ ਠੀਕ ਹੋ ਜਾਵੇ, ਆਪਣੇ ਪਤੀ ਦੇ ਨਾਲ, ਆਪਣੇ ਬੱਚੇ ਦੇ ਨਾਲ ਸੁੱਖੀ ਸਾਂਦੀ ਰਹਿ ਸਕੇ। ਅਰਦਾਸ ਕਰਿਓ ਇਹਨਾਂ ਵੀਰਾਂ ਦਾ ਕੀਤਾ ਉਪਰਾਲਾ ਸਫਲ ਹੋ ਸਕੇ। Waheguru ਜੀ ਕਾ ਖਾਲਸਾ, waheguru.
ਕਾ ਖਾਲਸਾ, Waheguru ji ਕੀ ਫਤਿਹ।
ਘਰੇ ਜਾਣਾ ਆ, ਬਾਂਹ ਠੀਕ ਕਰਾ ਕੇ ਚਲੀ ਜਾਈ।
ਮੈਂ ਕਹਿੰਦਾ
ਅੱਜ ਤੇਰੀ ਬਾਂਹ ਜੋੜ ਦੇਣੀ ਹੈ, ਫਿਰ ਚਲੀ ਜਾਈ, ਠੀਕ ਆ? ਬਾਂਹ ਆਪਾਂ ਐਂ ਜੋੜ ਦੇਣੀ ਐ, ਬਸ 2 ਮਿੰਟ ਲੱਗਣੇ ਆ, 2 ਘੰਟੇ 'ਚ ਬਾਂਹ ਜੋੜ ਦੇਣੀ, ਉਸ ਤੋਂ ਬਾਅਦ ਭੇਜ ਦੇਣਾ।
ਉਰਾ ਉਰਾ ਉਰਾ, ਮੈਂ ਘਰੇ ਜਾਣਾ।
ਘੰਟੇ 'ਚ ਹੀ ਜੋੜ ਦੇਣੀ ਹੈ ਬਾਂਹ ਤੇਰੀ।
ਮੈਂ ਕਿਹਾ ਪਾਗਲ ਹੋਈ ਪਈ ਰੋ ਰੋ।
ਦਿਖਾ ਤਾਂ, ਦਿਖਾ ਤਾਂ ਮਾੜੀ ਜੀ ਬਾਂਹ ਦੇ ਲੈ, ਤੇਰੀ ਕਿੰਨੀ ਛੋਟੀ ਹੋ ਚੱਲੀ ਹੈ। ਲੈ ਦੇਖ ਕਿੱਥੋਂ, ਦੇਖ ਲੈ ਕਿੱਥੋਂ ਟੁੱਟੀ ਫਿਰਦੀ ਹੈ। ਲੈ ਦੇਖੋ ਜੀ, ਆ ਦੇਖੋ, ਕਿਸੇ ਮਾੜੇ ਬੰਦੇ ਨੇ, ਕਿਸੇ ਘਟੀਆ ਬੰਦੇ ਨੇ ਇਸ ਭੈਣ ਦੇ ਨਾਲ ਨਾਲੇ ਤਾਂ ਜ਼ਿਆਦਤੀ ਕੀਤੀ ਤੇ ਨਾਲੇ ਇਹਦੀ ਬਾਂਹ ਤੋੜਤੀ। ਤੇ ਆ ਬਾਂਹ ਟੁੱਟੀ ਹੋਈ ਲੈ ਕੇ ਐਂ ਇਹ ਗੁਰੂ ਹਰਸਹਾਏ ਇਲਾਕੇ, ਦੂਜੇ ਤਹਿਸੀਲ ਮੱਲਾਂ ਵਾਲਾ ਤੇ ਫਿਰੋਜ਼ਪੁਰ ਜ਼ਿਲ੍ਹਾ, ਉੱਥੇ ਭੈਣ ਮੰਡੀ ਦੇ ਵਿੱਚ ਘੁੰਮਦੀ ਸੀ।